ਗੁਰਾਇਆ ਇਲਾਕੇ ਵਿੱਚ ਮਾੜੇ ਅਨਸਰਾਂ ਵੱਲੋਂ ਲਗਾਤਾਰ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਚੋਰੀ ਦਾ ਇੱਕ ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਦੀ ਪੱਤੀ ਮੰਗਾ ਕੀ ਵਿਖੇ, ਜਿੱਥੇ ਕਿ ਅਣਪਛਾਤੇ ਚੋਰਾਂ ਨੇ ਘਰ ਦੇ ਜਿੰਦਰੇ ਭੰਨ ਕੇ ਅੰਦਰੋਂ ਨਗਦੀ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਰਜਿੰਦਰ ਕੁਮਾਰ ਅਤੇ ਉਸ ਦੀ ਮਾਤਾ ਦਿਆਲ ਕੌਰ ਨੇ ਦੱਸਿਆ ਕਿ ਉਹ ਘਰੋਂ ਬਾਹਰ ਗਏ ਹੋਏ ਸਨ ਤੇ ਜਦੋਂ ਵਾਪਸ ਆਏ ਤਾਂ ਦੇਖਿਆ ਕਿ ਘਰ ਦਾ ਜਿੰਦਰਾ ਟੁੱਟਿਆ ਹੋਇਆ ਸੀ ਤੇ ਚੋਰ ਅੰਦਰੋਂ ਦਸ ਹਜ਼ਾਰ ਰੁਪਏ ਦੀ ਨਕਦੀ, ਪਾਸਪੋਰਟ ਅਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ, ਜਿਸ ਬਾਰੇ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਚੋਰੀ ਦੀ ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਪਤਾ ਨਹੀਂ, ਅੱਜ ਵਾਂਢੇ ਗਏ ਸੀਗੇ, ਮਗਰੋਂ ਦੁਪਹਿਰੇ ਚੋਰੀ ਕਰਕੇ ਲੈ ਗਏ ਸਾਰਾ ਕੁਛ, ਜੋ ਸਮਾਨ ਸੀ, ਪੈਸੇ ਪੂਸੇ ਸੀਗੇ, ਪਾਸਪੋਰਟ ਸੀਗੇ, ਸਾਰਾ ਕੁਝ ਲੈ ਗਏ, ਪਾੜ ਪੂੜ ਕੇ ਛੱਟ ਗਏ ਕੁਛ।
ਪੁਲਿਸ ਆਈ ਸੀ?
ਹਾਂ, ਆਈ ਸੀ।
ਪੈਸੇ ਨਗਦੀ ਕਿੰਨੀ ਕੁ ਸੀਗੀ?
ਦਸ ਹਜ਼ਾਰ ਸੀ।
ਠੀਕ ਆ।
ਰਾਤੀ ਬਾਬੂ ਤੋਂ।
ਮੇਰਾ ਨਾਮ ਹਰਜਿੰਦਰ ਉਰਫ ਕਾਲਾ।
ਤਾਂ ਕੀ ਹੋਇਆ?
ਅਸੀਂ ਸਵੇਰੇ ਕੰਮ 'ਤੇ ਗਏ ਹਾਂ, ਮੇਰੇ ਇਹ ਘਰ ਦੇ ਨੌ ਕੁ ਵਜੇ ਕਿਤੇ ਵਾਂਢੇ ਚਲੇ ਗਏ ਅਤੇ ਮੈਂ ਦਸ ਕੁ ਵਜੇ ਲੋਕ ਲਾ ਕੇ ਤਾਂ ਆਪਣੇ ਕੰਮ 'ਤੇ ਚਲਾ ਗਿਆ। ਅਤੇ ਮੈਂ ਕੰਮ 'ਤੇ ਸੀਗਾ ਅਤੇ ਮੈਨੂੰ ਇਹ ਆਈਆਂ ਘਰੇ ਤਾਂ ਦੇਖਿਆ ਆਣ ਕੇ ਵੀ ਇਹ ਮੈਨੂੰ ਫੋਨ ਕੀਤਾ। ਮੈਂ ਘਰ ਆ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਮੇਰੇ ਪੈਸੇ ਸੀ ਦਸ ਹਜ਼ਾਰ ਰੁਪਈਆ, ਬੈਗ ਵੀ ਮੇਰਾ ਖਾਲੀ ਆ ਅਤੇ ਉਹਦੇ 'ਚ ਵਿਦ ਪਾਸਪੋਰਟ ਸੀਗੇ, ਉਹ ਵੀ ਨਹੀਂ ਲੱਭਦੇ ਪਏ। ਆਹ ਦੇਖ ਲਓ ਤੁਹਾਡੇ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂ, ਕੀਤੀ ਆ।
ਤੇ ਆਏ ਉਹ ਹਾਲੇ?
ਨਹੀਂ, ਹਜੇ ਤੱਕ ਤਾਂ ਨਹੀਂ ਆਏ ਭਾਅ ਜੀ।
ਕੀ ਫੁਟੇਜ ਵਗੈਰਾ ਕੋਈ ਆਈ ਸਾਹਮਣੇ, ਕੈਮਰੇ ਵਗੈਰਾ ਲੱਗੇ ਆ?
ਨਹੀਂ, ਸਾਡੇ ਕੈਮਰਾ ਹੈ ਨਹੀਂ ਕੋਈ ਵੀ।
ਦੇਖਿਆ ਹੋਵੇ ਕਿਸੇ ਨੇ?
ਨਹੀਂ, ਹੁਣ ਇਹਦਾ ਪਤਾ ਨਹੀਂ ਗਾ ਦੇਖਿਆ ਜਾਂ ਨਹੀਂ ਦੇਖਿਆ।
ਗੁਰਾਇਆ ਇਲਾਕੇ ਵਿੱਚ ਮਾੜੇ ਅਨਸਰਾਂ ਵੱਲੋਂ ਲਗਾਤਾਰ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਚੋਰੀ ਦਾ ਇੱਕ ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਦੀ ਪੱਤੀ ਮੰਗਾ ਕੀ ਵਿਖੇ, ਜਿੱਥੇ ਕਿ ਅਣਪਛਾਤੇ ਚੋਰਾਂ ਨੇ ਘਰ ਦੇ ਜਿੰਦਰੇ ਭੰਨ ਕੇ ਅੰਦਰੋਂ ਨਗਦੀ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਰਜਿੰਦਰ ਕੁਮਾਰ ਅਤੇ ਉਸ ਦੀ ਮਾਤਾ ਦਿਆਲ ਕੌਰ ਨੇ ਦੱਸਿਆ ਕਿ ਉਹ ਘਰੋਂ ਬਾਹਰ ਗਏ ਹੋਏ ਸਨ ਤੇ ਜਦੋਂ ਵਾਪਸ ਆਏ ਤਾਂ ਦੇਖਿਆ ਕਿ ਘਰ ਦਾ ਜਿੰਦਰਾ ਟੁੱਟਿਆ ਹੋਇਆ ਸੀ ਤੇ ਚੋਰ ਅੰਦਰੋਂ ਦਸ ਹਜ਼ਾਰ ਰੁਪਏ ਦੀ ਨਕਦੀ, ਪਾਸਪੋਰਟ ਅਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ, ਜਿਸ ਬਾਰੇ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਚੋਰੀ ਦੀ ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।